Tarn Taran ਦੇ ਵਿੱਚ ਰੇਹੜੀ ਫੜੀ ਵਾਲੇ ਜੋ ਮੰਡੀ ਦੇ ਵਿੱਚ ਤੜਕਸਾਰ ਉੱਠ ਕੇ ਸਬਜ਼ੀਆਂ ਲੈ ਕੇ ਆਉਂਦੇ ਨੇ ਅਤੇ ਫਿਰ ਫੜੀ ਲਗਾ ਕੇ ਸਬਜ਼ੀ ਵੇਚ ਕੇ ਆਪਣੇ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਨੇ। ਪਰ ਇੱਕ ਸ਼ਖਸ ਤੇ ਇਹਨਾਂ ਰੇਹੜੀ ਵਾਲਿਆਂ ਤੋਂ ਵੱਲੋਂ ਜਿਹੜਾ ਹੈ ਇਲਜ਼ਾਮ ਲਗਾਇਆ ਜਾ ਰਿਹਾ ਹੈ ਕਿ ਜਿਸ ਜਗ੍ਹਾ ਤੇ ਆਪਣੀ ਰੇਹੜੀ ਫੜੀ ਲਗਾਉਂਦੇ ਨੇ, ਉਹ ਜਗ੍ਹਾ ਤੇ ਉਹਨਾਂ ਨੂੰ ਫੜੀਆਂ ਨਹੀਂ ਲਗਾਉਣ ਦਿੱਤੀਆਂ ਜਾ ਰਹੀਆਂ ਨੇ।
ਨਿਊਜ਼ Tarn Taran ਰੋਹੀ ਪੁਲ ਹੈਗਾ, ਜਿੱਥੇ ਕਿ ਉੱਪਰ ਇੱਕ ਕਿਸਾਨ ਵੱਲੋਂ 300 ਦੇ ਕਰੀਬ ਜਿਹੜੇ ਇੱਥੇ ਰੇਹੜੀਆਂ ਲਾ ਰਹੇ ਨੇ, ਮਜ਼ਦੂਰ ਨੇ, ਔਰ ਉਹ ਸਾਰੀ ਸਬਜ਼ੀ ਜਿਹੜੀ ਆ ਮੰਡੀ ਤੋਂ ਲੈ ਕੇ ਤੜਕੇ 4 ਵਜੇ ਘਰੋਂ ਨਿਕਲਦੇ ਨੇ ਰੋਜੀ ਰੋਟੀ ਆਪਣੇ ਬੱਚਿਆਂ ਦੇ ਵਾਸਤੇ, ਤੇ ਕਿਸਾਨਾਂ ਦੇ ਕੋਲੋਂ ਹੀ ਸਬਜ਼ੀ ਲੈ ਕੇ ਆਉਂਦੇ ਨੇ ਤੇ ਇੱਥੇ ਲਿਆ ਕੇ ਵੇਚੀ ਜਾਂਦੀ ਹੈ। ਪਰ ਇੱਕ ਕਿਸਾਨ ਵੱਲੋਂ ਇਸ ਜਗ੍ਹਾ ਤੇ ਪਹੁੰਚ ਕੇ ਆਪਣਾ ਅੱਡਾ ਲਗਾਇਆ ਜਾ ਰਿਹਾ ਹੈ, ਜਦ ਕਿ ਉਹ ਉਹਨਾਂ ਦਾ ਮੰਨਣਾ ਹੈ ਰੇਹੜੀਆਂ ਵਾਲਿਆਂ ਦਾ ਗੈਰ ਕਾਨੂੰਨੀ ਹੈ। ਜਿਸ ਨੇ ਇਹਨੂੰ ਪਰਚੀ ਦਿੱਤੀ ਹੈ, ਕਹਿੰਦੇ ਕਿ ਉਹ ਇਹਨਾਂ ਦੇ ਨਾਲ ਰਲਿਆ ਹੋਇਆ ਹੈ, ਗਲਤ ਕਰ ਰਿਹਾ ਹੈ। ਇੱਕ ਬੰਦਾ ਸਾਰੇ ਘੱਟੋ ਘੱਟ 300 ਬੰਦੇ ਦੇ ਕਰੀਬ ਜਿਹੜਾ ਪਰੇਸ਼ਾਨ ਹੋ ਰਹੇ ਨੇ, ਔਰ ਕਿਸਾਨ ਪੱਖਪਾਤ ਦੀ ਗੱਲ ਕਰ ਰਿਹਾ ਹੈ ਕਿ ਪੱਤਰਕਾਰ ਪੱਖਪਾਤ ਕਰ ਰਹੇ ਨੇ, ਜਦ ਕਿ ਉਹਨੇ ਅਸੀਂ ਬਾਈਟ ਵੀ ਕੀਤੀ ਹੈ ਕਿ ਤੁਹਾਨੂੰ ਪਰਚੀ ਕਿਸ ਨੇ ਦਿੱਤੀ ਹੈ, ਕਿਹੜੇ ਅਫਸਰ ਨੇ ਦਿੱਤੀ ਹੈ। ਉਹਨਾਂ ਦੇ ਕੋਲ ਨਾਮ ਹੀ ਨਹੀਂ ਹੈਗਾ ਕਿ ਸਾਨੂੰ ਇਸ ਅਫਸਰ ਨੇ ਪਰਚੀ ਦਿੱਤੀ ਹੈ। ਉਹ ਨਾਂ ਲੈਣਾ ਨਹੀਂ ਚਾਹੁੰਦੇ। ਇੱਥੋਂ ਦੇ ਰੇਹੜੀ ਵਾਲਿਆਂ ਨੇ ਉਸ ਦਾ ਨਾਂ ਉਜਾਗਰ ਕਰ ਦਿੱਤਾ ਕਿ ਉਹ ਸਬਜ਼ੀਆਂ ਫ੍ਰੀ ਖੜਦਾ ਹੈ, ਮਹਿੰਗੀ ਤੋਂ ਮਹਿੰਗੀ ਖੜਦਾ ਹੈ, 300 ਰੁਪਏ ਦੀ, 400 ਰੁਪਏ ਦੀ ਉਹ ਫ੍ਰੀ ਖੜਦਾ ਹੈ। ਕਿਉਂ ਡਰਦੇ ਨੇ ਵਿਚਾਰੇ ਕਿ ਸਾਡਾ ਅੱਡਾ ਨਾ ਕਿਤੇ ਉਹ ਚੁਕਾ ਦੇਵੇ। ਕੀ ਐਡਾ ਵੱਡਾ ਉਹ ਅਫਸਰ ਹੈ, ਜਿਹੜੇ ਉੱਪਰ ਅਫਸਰ ਬੈਠੇ ਨੇ, ਕਿ ਉਹਨਾਂ ਨੂੰ ਵੀ ਵੱਡਾ ਅਫਸਰ ਹੈ ਕਿ ਜਿਹੜਾ ਉਹ ਇਸ ਤਰ੍ਹਾਂ ਇਸ ਤਰ੍ਹਾਂ ਕਰ ਰਿਹਾ ਹੈ? ਕੀ ਕਾਰਵਾਈ ਅਫਸਰ ਕਰਨਗੇ ਇੱਥੋਂ ਦੇ, ਇਹ ਦੇਖਣਾ ਜ਼ਰੂਰ ਬਾਕੀ ਹੋਏਗਾ। ਅਗਰ ਇੱਕ ਰੇਹੜੀ ਲੱਗ ਜਾਂਦੀ ਹੈ ਦੂਸਰੀ, ਤਾਂ 300 ਦੇ ਕਰੀਬ ਘਰ ਖਾਲੀ ਹੋ ਜਾਣਗੇ, ਵਿਹਲੇ ਹੋ ਜਾਣਗੇ, ਬੇਰੋਜ਼ਗਾਰ ਹੋ ਜਾਣਗੇ। ਉਹਦੇ ਨਾਲ ਨਾਲ ਕਿਸਾਨ ਵੀ ਜਿਹੜੇ ਆ ਉਹ ਮੰਡੀਆਂ ਵਿੱਚ ਵਿਹਲੇ ਬੈਠ ਜਾਣਗੇ, ਸਬਜ਼ੀ ਨਹੀਂ ਵਿਕੇਗੀ। ਪਰ ਦੇਖਣਾ ਹੈ ਕਿ ਇਸ ਮਸਲੇ ਨੂੰ ਕਿੰਨੀ ਜਲਦੀ ਹੱਲ ਜਿਹੜੇ ਇੱਥੋਂ ਦੇ ਅਫਸਰ ਕਰ ਪਾਉਂਦੇ ਨੇ। India News, Vijay Kumar, Tarn Taran.
ਆਪਾਂ ਨਗਰ ਨਿਗਮ ਦੇ ਵਿੱਚ ਜਾ ਕੇ ਪਰਚੀ ਕਟਾਈ ਹੈ ਜੀ, ਤੇ ਇਹ ਖਾਲੀ ਅੱਡਾ ਪਿਆ 2 ਮਹੀਨਿਆਂ ਤੋਂ, ਤੇ ਬਾਅਦ ਵਿੱਚ ਹਰ ਬੰਦੇ ਨੂੰ ਆਪਣੇ ਕਾਰੋਬਾਰ ਦੇ ਨਾਲ ਜਦੋਂ ਕੋਈ ਦੂਜਾ ਕਾਰੋਬਾਰ ਲਾਉਂਦਾ ਤੇ ਉਹਨੂੰ ਪ੍ਰੋਬਲਮ ਹੁੰਦੀਆਂ ਆ। ਉਹਨਾਂ ਪ੍ਰੋਬਲਮ ਦੇ ਕਾਰਨ ਅੱਜ ਜੇ ਉਹ ਵੀ ਇਕੱਠੇ ਹੋਏ ਆ, ਜੋ ਸਾਨੂੰ ਅੱਡਾ ਨਹੀਂ ਲਾਉਣ ਦੇ ਰਹੇ, ਉਹਦਾ ਕਾਰਨ ਇਹੀ ਹੈਗਾ। ਜੇ ਰਲ ਮਿਲ ਕੇ ਲਾਉਂਦੇ ਹੁੰਦੇ ਤੇ ਅੱਜ ਅਸੀਂ ਕਦੀ ਕਿਤੇ ਤੇ ਰੇਹੜੀ ਤੇ ਕਦੀ ਭਾਜੀ ਕਿਤੇ ਤੇ ਕਦੀ ਕਿਤੇ ਨਾ ਖੜਦੇ ਹੁੰਦੇ। ਜੇ ਅਗਰ ਪਿਆਰ ਨਾਲ ਲਾ ਲੈਂਦੇ ਤਾਂ ਭਾਵੇਂ ਸਾਨੂੰ ਜਿੱਥੇ ਮਰਜ਼ੀ ਥੋੜੀ ਜਿਹੀ ਜਗ੍ਹਾ ਤੇ।
ਸਰ, ਪਰਚੀ ਕਿਹਨੇ ਦਿੱਤੀ ਤੁਹਾਨੂੰ?
ਅਸੀਂ ਉੱਥੋਂ ਦੇ
ਪਰਚੀ ਉੱਥੋਂ ਦੇ ਅਫਸਰਾਂ ਨੇ ਕਟਾਈ ਹੈ ਜੀ, ਜਿਹੜੇ ਵੀ ਉੱਥੋਂ ਦੇ, ਨਾਂ ਉਹਨਾਂ ਦਾ ਪਤਾ ਨਹੀਂ ਸਾਨੂੰ।
ਕੀ ਨਾਮ ਕੀ ਨਾਂ? ਨਹੀਂ ਨਹੀਂ ਸਰ, ਨਾ
ਨਹੀਂ, ਨਾਂ ਨਹੀਂ ਆਪਾਂ ਨਹੀਂ, ਆਪਾਂ ਨਾਂ ਨਹੀਂ ਪਤਾ
ਨਾਂ ਨਹੀਂ,
ਨਾ
ਭਾਜੀ,
ਨਾਂ ਸਾਨੂੰ ਪਤਾ ਨਹੀਂ ਉਹਨਾਂ ਦਾ।
ਭਾਜੀ, ਨਾ ਭਾਜੀ ਤੁਹਾਨੂੰ
ਨਾਂ ਨਹੀਂ ਪਤਾ ਭਾਜੀ।
ਨਹੀਂ, ਨਾਂ ਨਹੀਂ ਪਤਾ ਭਾਜੀ।
ਇਹ ਕਿੱਦਾਂ ਹੋ ਗਿਆ?
ਹੁਣ ਅਸੀਂ ਉਹਨਾਂ ਦਾ ਨਾਂ ਥੋੜੀ
ਭਾਜੀ ਹੁਣ ਨਾਂ
ਸਰ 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 ਜੀ ਨਿਰਪੱਖ ਕਰਨੇ ਵਾ ਭਾਜੀ।
ਪੁੱਛਣਗੇ, ਅਸੀਂ ਤੇ ਪਰਚੀ ਕਟਾਉਣ ਗਏ ਆਪਣੇ ਅੱਡੇ ਦਾ। ਤੁਸੀਂ ਜੇ ਤੁਸੀਂ ਨਿਰਪੱਖ ਗੱਲ ਨਹੀਂ ਕਰਨੀ ਤੁਸੀਂ ਆਪ, ਤੇ ਫਿਰ ਅਸੀਂ ਆਪਾਂ ਵੀ ਪੱਤਰਕਾਰ ਆਪਣੇ ਬੁਲਾ ਲੈਂਦੇ ਆ ਜੀ।
ਮੈਂ ਰਿਪੋਰਟਰ ਵਾਂ, ਤੁਹਾਡੇ ਕੋਲ ਵੀ ਆਇਆ ਹੀ ਆ ਨਾ ਤੁਸੀਂ।
ਹਾਂਜੀ, ਅਸੀਂ ਵੀ ਆਪਣੇ ਬੁਲਾ ਲੈਂਦੇ ਹਾਂ ਫਿਰ, ਜੇ ਤੁਸੀਂ ਨਿਰਪੱਖ ਗੱਲ ਨਹੀਂ ਕਰਨੀ ਤੇ।
ਹਾਂਜੀ, ਤੁਸੀਂ ਭਾਜੀ ਨਾਂ ਦੱਸ ਦਿਓ ਨਾ
ਨਾਮ ਮੇਰਾ ਸੁਖਬੀਰ ਸਿੰਘ ਜੀ, ਤੇ ਅਸੀਂ ਵੀ ਆਪਾਂ ਫਿਰ ਆਪਣੇ ਰਿਪੋਰਟਰ ਨੂੰ ਲੈ ਆਈਏ ਜੇ ਤੁਸੀਂ ਨਿਰਪੱਖ ਗੱਲ ਨਹੀਂ ਕਰਨੀ ਤੇ।
ਤੇ ਅੱਛਾ, ਅੱਛਾ, ਇਹ ਜਿਹੜਾ ਤੁਹਾਡੇ ਕੋਲ ਮਾਈਕ ਨਿਰਪੱਖ ਨਹੀਂ ਹੋ
ਗੱਲ ਨਿਰਪੱਖ ਦੀ ਭਾਜੀ, ਤੁਸੀਂ ਕੁਐਸਚਨ
ਹਾਂਜੀ ਹਾਂਜੀ।
ਰਿਹਾ, ਇਹ ਨਿਰਪੱਖ ਨਹੀਂ ਹੈ।
ਭਾਜੀ ਇਹੋ ਜਿਹੇ ਕੁਐਸਚਨ ਕਰਕੇ ਤੁਸੀਂ ਨਾ ਭੜਕਾਓ ਸਾਨੂੰ, ਤਾਂ ਕਿ ਸਾਡੇ ਮੂੰਹ ਚੋਂ ਇਹੋ ਜਿਹੀ ਗੱਲ ਹੋਵੇ ਤੇ ਤੁਸੀਂ ਉਹਨੂੰ ਫੜ ਕੇ ਤੇ ਉਹਨੂੰ ਆਪਣਾ ਟੀਆਰਪੀ ਮੁੱਦਾ ਬਣਾਓ।
ਨਹੀਂ ਭਾਜੀ। ਜੀ। ਮੁੱਦਾ ਬਣ ਜੇ। ਅੱਛਾ
ਇੱਥੇ ਭਾਜੀ ਨੇ ਇੱਕੋ ਗੱਲ ਕਹੀ ਆ, ਪ੍ਰੇਮ ਵਧਾਉਣਾ ਆ, ਤੇ ਜੇ ਤੁਹਾਡਾ ਅੱਜ ਸਵਾਲ ਉਸ ਤਰੀਕੇ ਦਾ ਹੁੰਦਾ ਪ੍ਰੇਮ ਵਾਲਾ ਤੇ ਆਪਾਂ ਜ਼ਰੂਰ ਉਹਦੇ ਉੱਤਰ ਦਿੰਦੇ,
ਜੀ,
ਨਿਰਪੱਖ ਸਵਾਲ ਨਹੀਂ ਕਰਦੇ ਪਏ।
ਨਿਰਪੱਖ ਸਵਾਲ ਹੁੰਦੇ।
ਠੀਕ ਹੈ ਸਰ, ਪਰ ਜੇ ਮੈਂ ਤੁਹਾਨੂੰ ਇਹ ਪੁੱਛਣਾ ਕਿ ਅਫਸਰ ਦਾ ਨਾਂ ਤੇ ਹੁੰਦਾ ਨਾ।
ਹਾਂ ਭਾਜੀ। ਭਾਜੀ, ਅਸੀਂ ਅਫਸਰ ਦਾ ਨਾਂ ਹਰ ਦਫ਼ਤਰ ਦੇ ਵਿੱਚ ਜਾ ਕੇ ਪੁੱਛ ਕੇ ਕੰਮ ਨਹੀਂ ਕਰਾਉਂਦੇ।
ਅੱਛਾ,
ਅਸੀਂ ਜਾਂਦੇ ਆਪਣੇ ਕੰਮ ਨਾਲ ਮਤਲਬ ਰੱਖਦੇ ਹਾਂ, ਨਾ ਕਿ ਕਿਸੇ ਦੇ ਨਾਂ ਨਾਲ ਮਤਲਬ ਰੱਖਦੇ ਹਾਂ ਭਾਜੀ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਇੱਥੇ ਤਾਂ ਮੰਡੀ ਦੇ ਪ੍ਰਧਾਨ ਨੇ, ਮੇਅਰ ਤੇ ਇੱਕ ਨਾਲ ਚਾਚਾ ਜੀ ਖੜੇ ਨੇ, ਨਾਲ ਰਵੀ ਵੀਰ ਜੀ ਸਾਡੇ ਵੱਡੇ ਮੀਤ ਪ੍ਰਧਾਨ, ਜਿਹੜੇ ਮੇਨ ਵੱਡੇ ਪ੍ਰਧਾਨ ਨੇ।
ਜੀ।
ਸਾਨੂੰ ਵੀਰ ਜੀ ਇੱਕੋ ਚੀਜ਼ ਹੈ, ਸਾਨੂੰ ਕਿਸੇ ਕਮੇਟੀ ਵਾਲੇ ਦਾ ਇਤਰਾਜ਼ ਨਹੀਂ ਹੈਗਾ, ਕਿਉਂਕਿ ਕਾਰਪੋਰੇਸ਼ਨ ਦੀ ਜਗ੍ਹਾ ਸਾਡੀ ਜਗ੍ਹਾ ਨਹੀਂ ਹੈਗੀ ਤੇ ਰੇਹੜੀ ਵਾਲੇ ਵਿਚਾਰੇ ਮਿਹਨਤ ਕਰ ਰਹੇ ਆ, ਆਪਣੀ ਕਿਰਤ ਕਮਾਈ ਕਰਕੇ ਖਾਂਦੇ ਨੇ। ਪਰ ਸਾਨੂੰ ਇੱਕ ਜਵਾਬਦਾਈ ਚਾਹੀਦੀ ਆ ਕਿ ਉੱਥੇ ਜਿਹੜੇ ਅਫਸਰ ਬੈਠੇ ਉਹਨਾਂ ਨਾਂ ਨਹੀਂ ਲਿਆ ਜਾ ਰਿਹਾ ਇੱਥੇ, ਜਿਨ੍ਹਾਂ ਨੇ ਪਰਚੀ ਕੱਢ ਕੇ ਦਿੱਤੀ ਵੀਰ ਉਹਨਾਂ ਨੂੰ। ਸਾਨੂੰ ਇੱਕ ਗੱਲ ਦਾ ਜਵਾਬ ਦਿੱਤਾ ਜਾਵੇ। ਇਹ ਦੇਖੋ, ਕਿਸੇ ਦਾ ਅੱਡਾ ਲੱਗਾ ਵਾ, ਅੱਡਾ ਉਹਦਾ ਪੁੱਟ ਕੇ ਪਿੱਛੇ ਸੁੱਟ ਕੇ ਆਪਣੀ ਰੇਹੜੀ ਵਿੱਚ ਫਿੱਟ ਕਰ ਲਈ ਆ। ਇੱਕ ਇੱਧਰ ਦਾ ਕਾਨੂੰਨ ਹੈਗਾ, ਸਾਨੂੰ ਇਹ ਜਵਾਬਦਾਰੀ ਦਿੱਤੀ ਜਾਵੇ। ਸਾਨੂੰ ਹੋਰ ਕਿਸੇ ਗੱਲ ਦਾ ਕੋਈ ਇਤਰਾਜ਼ ਨਹੀਂ ਹੈਗਾ। ਜਿਸ ਬੰਦੇ ਦਾ ਅੱਡਾ ਉਹ ਹੈ ਬੰਦਾ ਵਾ, ਇਹਦੀ ਪਰਚੀ ਦਿਖਾਵਾਂਗੇ, ਇਹਦਾ ਲਾਇਸੈਂਸ ਦਿਖਾਵਾਂਗੇ। ਦਿਖਾਓ ਭਾਜੀ ਆਪਣਾ। ਤਾਂ ਬਸ ਅਸੀਂ ਇਹ ਕਹਿੰਦੇ ਆ ਕਿ ਜਿਹੜਾ ਇਹ ਧੱਕੇਸ਼ਾਹੀ ਕਮੇਟੀ ਕਰਨ ਦੀ ਹੈ, ਇਹ ਕਿਉਂ ਕਰਦੀ ਪਈ ਭਾਜੀ?
ਅੱਛਾ, ਗਲਤ ਹੋ ਰਿਹਾ ਵਾ।
ਬਿਲਕੁਲ ਗਲਤ ਹੋ ਰਿਹਾ ਭਾਜੀ, ਬਿਲਕੁਲ ਭਾਜੀ।
ਜੇ ਅੱਡਾ ਲੱਗ ਗਿਆ ਬੰਦ ਕਰ ਦੋ ਸਾਰਾ ਯਾਰ।
ਉਹ ਕਹਿੰਦੇ ਆ ਕਿ ਸਾਨੂੰ ਉਹਨਾਂ ਨੇ ਕਿਹਾ ਵਾ ਕਿ ਉੱਥੇ ਜਾ ਕੇ ਅੱਡਾ ਲਾਓ। ਆਹ ਅੱਡਾ ਬਕਾਇਦਾ ਦਿਖਾਇਆ ਗਿਆ ਵਾ, ਠੀਕ ਹੈ। ਜਿਸ ਬੰਦੇ ਦਾ ਅੱਡਾ ਹੈਗਾ ਉਹਦੀ ਇਹ ਪਰਚੀ ਆ 2026 ਤੱਕ ਵੈਲਿਡ ਆ, ਜਿਹੜੀ ਇਹਨਾਂ ਨੇ ਕਮੇਟੀ ਘਰਾਂ ਕੱਟ ਕੇ ਦਿੱਤੀ ਹੈ। ਪਲੱਸ ਉਹ ਬੰਦੇ ਦਾ ਲਾਇਸੈਂਸ ਆ, ਉਹਦੇ ਘਰ ਮਜਬੂਰੀ ਪੈ ਗਈ ਆ, 3 ਮਹੀਨੇ ਹੋ ਗਏ ਉਹਦੇ ਘਰ ਕੋਈ ਮਿਸ ਹੈਪਨਿੰਗ ਹੋ ਗਈ ਆ, ਕੋਈ ਮਦਰ ਦੀ ਹੋਏਗੀ ਜਾਂ ਕੋਈ ਵਾਈਫ ਦੀ ਜਾਂ ਬੱਚੇ ਦੀ, ਸਾਨੂੰ ਨਹੀਂ ਇਸ ਚੀਜ਼ ਦਾ ਪਤਾ। ਪਰ ਵੇਖੋ ਦੀ ਵੀਰ ਜੀ, ਜੇ ਇਹ ਕਿਸੇ ਮਿਸ ਹੈਪਨਿੰਗ ਹੋ ਜੇ, ਮੇਰੇ ਨਾਲ ਵੀ ਹੋ ਸਕਦੀ ਆ, ਤੁਹਾਡੇ ਨਾਲ ਵੀ ਹੋ ਸਕਦੀ ਹੈ, ਕਿਸੇ ਹੋਰ ਨਾਲ ਵੀ ਹੋ ਸਕਦੀ ਹੈ। ਇਹਦਾ ਮਤਲਬ ਇਹ ਥੋੜਾ ਜੀ ਅੱਜ ਉਹ ਬੰਦਾ ਘਰ 'ਚ ਨਹੀਂ ਰਹਿ ਰਿਹਾ, ਮੰਨ ਲਓ ਪੀਜੀਆਈ ਗਿਆ ਹਸਪੀਟਲ, ਤਾਂ ਆਪਾਂ ਉਹਦੇ ਘਰ 'ਚ ਕਬਜ਼ਾ ਕਰ ਲਈਏ ਭਾਜੀ, ਇਹ ਹੋ ਸਕਦਾ? ਤੁਸੀਂ ਜਵਾਬ ਦੇ ਸਾਨੂੰ ਦੇ ਦਿਓ।
ਤੁਹਾਡੀ ਕੀ ਮੰਗ ਹੈ?